ਜਿਹੜੀ Red ਲੀਰ ਆ, Ruldu Singh Mansa ਜਿਹਦੀ ਗੱਲ ਕਰਦੇ ਆ, ਮੈਂ ਉਹਨੂੰ Red ਲੀਰ ਕਹਿੰਦਾ, ਓਹਦਾ ਕੰਮ ਹੈ ਕੁੱਤੇ ਵਾਂਗਣ ਭੌਂਕਣਾ। ਮੈਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ ਉਸ ਕਾਮਰੇਡ ਨੂੰ, Ruldu Singh Mansa ਨੂੰ, ਹੁਣ ਹਾਈ ਕੋਰਟ ਨੇ ਮਾਨਯੋਗ ਨੇ ਟਿੱਪਣੀ ਕੀਤੀ ਆ ਵੀ ਸਰਕਾਰ ਨੂੰ ਉਹਨਾਂ ਨੇ ਫਟਕਾਰ ਪਾਈ ਆ, ਤਾਂ ਹੁਣ ਉਹ ਬਿਆਨ ਦੇਣ ਵੀ ਇਹ ਕਿਸਾਨਾਂ ਨੇ ਰੋਡ ਰੋਕੇ ਸੀ ਕਿ ਜਾਂ ਇਹ ਸਰਕਾਰ ਨੇ ਰੋਡ ਰੋਕੇ ਸੀ।
Ruldu Singh Mansa ਕਹਿੰਦੇ ਕਿ ਐਂ ਥੋੜੀ ਮੋਰਚੇ ਜਿੱਤੇ ਜਾਂਦੇ ਆ, ਕਹਿੰਦੇ ਕੋਈ ਸਮਾਂ ਹੁੰਦਾ, ਕਹਿੰਦੇ ਸਮੇਂ ਤੋਂ ਬਾਅਦ ਚੱਲਣਾ ਪੈਂਦਾ।
ਇਹੀ Ruldu Singh Mansa ਨੇ ਕਿਰਕਰੀ ਕਰਵਾਈ ਸੀ ਦਿੱਲੀ ਦੇ ਵਿੱਚ, ਜਿਹੜਾ ਸ਼ੀਸ਼ਾ ਭੰਨ ਕੇ ਗੱਡੀ ਦਾ, ਉਹ ਇੱਕ ਕਿਸਾਨ ਸੰਯੁਕਤ ਕਿਸਾਨ ਮੋਰਚੇ ਤੇ ਇੱਕ ਵੱਡਾ ਬਲੇਮ ਲੱਗਿਆ ਸੀ। ਪਹਿਲਾਂ ਜਿਹੜੇ ਕਾਮਰੇਡ ਲਾਣਾ ਹੈਗਾ, ਇਹ ਆਪਣੀ ਮਨਸ਼ਾ 'ਚ ਦੇਖਣ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਆ, ਉਹ ਇਹਨਾਂ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ। ਕਹਿੰਦੇ ਆ ਸੰਯੁਕਤ ਕਿਸਾਨ ਮੋਰਚੇ ਦਾ ਪੈਸਾ, ਮੈਨੂੰ ਐਂ ਦੱਸਣ ਵੀ ਕਿਹੜੇ ਕਿਸਾਨ ਆਗੂ ਦਾ ਪੈਸਾ ਉਹਦੇ ਵਿੱਚ।
ਸਾਡੇ ਨਾਲ ਵਾਅਦੇ ਸੀਗੇ ਪਰਚੇ ਰੱਦ ਹੋਣਗੇ, ਸਾਡੇ ਨਾਲ ਵਾਅਦੇ ਸੀਗੇ ਤੁਹਾਡੇ ਜੇ ਪਰਿਵਾਰ ਸ਼ਹੀਦ ਹੋਏ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਸਾਡੇ ਨਾਲ ਵਾਅਦੇ ਸੀਗੇ ਤੁਹਾਡੇ ਨਾਲ ਖੜਾਂਗੇ, ਨਾ ਕਹਿੰਦੇ ਨਾਲ ਖੜੇ, ਨਾ ਨੌਕਰੀ ਨਾ ਕੋਈ ਪਰਚੇ ਰੱਦ, ਉਸੇ ਤਰੀਕੇ ਨਾਲ ਚੱਲ ਰਹੇ ਆ। ਕਹਿੰਦੇ ਕਿਸਾਨ ਨਾਲ ਨਹੀਂ ਖੜਦੇ, ਔਖੇ ਵੇਲੇ ਕਹਿੰਦੇ ਭੱਜ ਜਾਂਦੇ ਆ। ਦਿੱਲੀ ਜਾਣ ਦੀ ਤਿਆਰੀ ਹੋ ਚੁੱਕੀ ਹੈ, ਜਲਦੀ ਸ਼ੰਭੂ ਬਾਰਡਰ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਖਨੌਰੀ ਬਾਰਡਰ ਤੋਂ ਵੀ। ਇਹ ਖਾਸ ਤੌਰ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਹੋਰ ਬਹੁਤ ਸਾਰੇ ਮੁੱਦੇ ਉਸ ਦੇ ਵਿੱਚ ਰੱਖੇ ਗਏ ਨੇ। ਸਾਡੇ ਨਾਲ ਗੁਰਿੰਦਰ ਸਿੰਘ ਭੰਗੂ ਨੇ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜਾ ਕਿਹੜੇ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਖਾਸ ਤੌਰ ਤੇ ਕਿੰਨੀ ਤਰੀਕ ਨੂੰ ਜਿਹੜਾ ਦਿੱਲੀ ਜਾਣਗੇ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਗਾਤਾਰ ਫਿਟਕਾਰ ਪਾਈ ਹੈ ਜੋ ਹਰਿਆਣਾ ਸਰਕਾਰ ਨੂੰ। ਭੰਗੂ ਸਾਹਿਬ, ਜਿਸ ਤਰੀਕੇ ਨਾਲ ਤਿਆਰੀ ਕਹਿੰਦੇ ਪੂਰੀ ਕੀਤੀ ਹੋਈ ਸੀ ਸਰਕਾਰਾਂ ਨੇ, ਦਿੱਲੀ ਤੱਕ ਪੂਰੇ ਰੋਡ ਜਾਮ ਸੀਗੇ ਕਿ ਕਹਿੰਦੇ ਕਿਸਾਨਾਂ ਦੀ ਤਾਂ ਐਂਟਰੀ ਨਹੀਂ ਹੋਣੀ। ਤੁਹਾਡੀ ਸ਼ੇਰੇ ਪੰਜਾਬ ਜਥੇਬੰਦੀ ਵੱਲੋਂ ਕਿਵੇਂ ਦਾ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਚੀਜ਼ਾਂ ਹੋ ਰਹੀਆਂ ਨੇ, ਹੁਣ ਦਿੱਲੀ ਫਿਰ ਪੱਕੇ ਡੇਰੇ ਲੱਗਣਗੇ, ਜਾਓਗੇ ਹੁਣ ਥੋੜੇ ਦਿਨਾਂ ਤੱਕ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਤੁਸੀਂ ਗੱਲ ਕੀਤੀ ਹੈਗੀ ਆ, ਪਰ ਮੈਂ ਸਮਝਦਾ ਵੀ ਜੋ ਫੈਸਲਾ ਹਾਈ ਕੋਰਟ ਨੇ ਲਿਆ ਉਹ ਬੜਾ ਲੇਟ ਫੈਸਲਾ ਲਿਆ। ਅਗਰ ਉਹ ਫੈਸਲਾ ਪਹਿਲਾਂ ਲਿਆ ਜਾਂਦਾ, ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਵੀ ਜਿਹੜੇ ਰੋਡ ਅਸੀਂ ਕਦੇ ਨਹੀਂ ਬੰਦ ਕੀਤੇ ਹੈਗੇ ਆ, ਰੋਡ ਸਰਕਾਰਾਂ ਨੇ ਬੰਦ ਕੀਤੇ ਆ। ਦੁਬਾਰਾ ਜੋ ਵੀ ਇਹਨਾਂ ਨੇ ਕੰਕਰੀਟ ਪਾ ਕੇ ਇਹੋ ਜਿਹੀ ਹਾਲਾਤ ਕਰਤੀ ਦੇਸ਼ ਦੀ, ਔਰ ਹਰਿਆਣਾ ਦੇ ਵਿੱਚ ਲਿੰਕ ਰੋਡ ਬੰਦ ਕਰਕੇ ਇੱਕ ਐਮਰਜੈਂਸੀ ਵਰਗਾ ਮਾਹੌਲ ਇਹਨਾਂ ਲੋਕਾਂ ਨੇ, ਭਾਜਪਾ ਸਰਕਾਰ ਨੇ ਸਿਰਜਿਆ। ਕੀ ਜਿਹੜੇ ਰੋਡ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ, ਕਿ ਉਹ ਜਿਹੜਾ ਗ੍ਰਹਿ ਮੰਤਰੀ ਨੇ ਦੇਸ਼ ਦੇ ਅਮਿਤ ਸ਼ਾਹ ਤੋਂ ਬਿਨਾਂ ਹੋ ਗਏ? ਸੋ ਕਹਿਣ ਤੋਂ ਭਾਵ ਜੋ ਕੁਛ ਕੀਤਾ ਇਹਨਾਂ ਨੇ, ਮੈਂ ਸਮਝਦਾ ਜੇ ਇਹ ਪਹਿਲਾਂ ਡਿਸੀਜਨ ਮਾਨਯੋਗ ਹਾਈ ਕੋਰਟ ਲੈਂਦੀ ਤਾਂ ਸਾਡਾ 450 ਕਿਸਾਨ ਫੱਟੜ ਕਿਉਂ ਹੁੰਦਾ? ਸਾਡਾ ਸ਼ੁਭਕਰਨ ਪੁੱਤ ਤੇ ਸਾਡੇ ਤੇ ਗੋਲੀਆਂ ਕਿਉਂ ਵੱਜਦੀਆਂ, ਕਿਉਂ ਸ਼ਹੀਦ ਹੁੰਦਾ? ਸਾਡੇ ਪੰਜ ਨੌਜਵਾਨ ਪੁੱਤਾਂ ਦੀਆਂ ਅੱਖਾਂ ਚਲੇ ਗਈਆਂ, ਉਹਦੀ ਭਰਪਾਈ ਅੱਜ ਕੌਣ ਕਰੂਗਾ? ਜੋ ਡਿਸੀਜਨ ਪੰਜ ਮਹੀਨੇ ਬਾਅਦ ਜਿਹੜਾ ਅੱਜ ਕੋਰਟਾਂ ਨੇ ਲਿਆ। ਪਰ ਉਹ ਤੋਂ ਬਾਅਦ ਅਸੀਂ ਫਿਰ ਵੀ welcome, ਸਵਾਗਤ ਕਰਦੇ ਹਾਂ, ਪਰ ਕਿਤੇ ਫਿਰ ਅਸੀਂ ਕਹਿੰਦੇ ਹਾਂ ਵੀ ਮਨਸ਼ਾ ਸਾਫ਼ ਨਹੀਂ ਹੈਗੀ ਸਰਕਾਰਾਂ ਦੀ। ਔਰ ਜਿਹੜੀ ਤੁਸੀਂ ਜਾਣ ਦੀ ਗੱਲ ਕੀਤੀ ਆ, ਸਾਡਾ ਤਾਂ ਨਾਅਰਾ ਹੀ 13 ਫਰਵਰੀ ਨੂੰ ਇਹ ਸੀਗਾ ਦਿੱਲੀ ਚੱਲੋ ਦਾ, ਦਿੱਲੀ ਕੂਚ ਕਰਨੇ ਦਾ, ਕਿਉਂਕਿ ਅਸੀਂ ਪਹਿਲਾਂ ਹੀ ਜਿਹੜੀਆਂ ਹੈਗੀਆਂ 13 ਫਰਵਰੀ ਤੋਂ ਪਹਿਲਾਂ ਦਿੱਲੀ ਸਰਕਾਰ ਨੂੰ ਔਰ ਦਿੱਲੀ ਪ੍ਰਸ਼ਾਸਨ ਨੂੰ ਮੇਲਾਂ ਪਾ ਚੁੱਕੇ ਆ, ਜਿਹਦੇ ਵਿੱਚ ਅਸੀਂ ਜ਼ੋਰਦਾਰ ਮੰਗ ਕੀਤੀ ਆ ਵੀ ਜਿਹੜਾ ਅਸੀਂ ਪ੍ਰੋਟੈਸਟ ਕਰਾਂਗੇ ਉਹ ਜੰਤਰ ਮੰਤਰ ਤੇ ਜਾਂ ਰਾਮਲੀਲਾ ਗਰਾਊਂਡ ਵਿੱਚ, ਉਹ ਤੋਂ ਬਿਨਾਂ ਅਸੀਂ ਕਿਤੇ ਨਹੀਂ ਪ੍ਰੋਟੈਸਟ ਕਰਾਂਗੇ। ਔਰ ਪ੍ਰੋਟੈਸਟ ਸਾਡਾ ਸ਼ਾਂਤਮਈ ਹੋਊਗਾ। 2020 ਦੇ ਵਿੱਚੋਂ ਅੱਜ ਤੱਕ ਵੀ ਸ਼ੰਭੂ ਤੇ ਖਨੌਰੀ ਤੇ ਜਿੱਥੇ ਵੀ ਬੈਠੇ ਆ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ।
ਲੈ ਕੇ ਕਿਹਨੂੰ ਕਿਹਨੂੰ ਜਾਓਗੇ? ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਇਕੱਲਾ ਜਾਏਗਾ ਜਾਂ ਫਿਰ ਬਾਕੀ ਦੇ ਭਰਾਵਾਂ ਨੂੰ ਵੀ, ਜਿੰਨੇ ਕਿਸਾਨ ਸੀਗੇ ਜਿਹੜੇ ਇੱਕੋ ਸੀਟ ਤੇ ਨਜ਼ਰ ਆਉਂਦੇ ਸੀ ਕਿ ਭਾਵੇਂ ਉਹ ਰਾਜੇਵਾਲ ਹੈ, ਭਾਵੇਂ ਉਹ ਲੱਖੋਵਾਲ ਹੈ, ਭਾਵੇਂ ਬਾਕੀ ਦੀਆਂ ਜਥੇਬੰਦੀਆਂ ਨੇ, ਉਹ ਨਜ਼ਰ ਆਉਣਗੀਆਂ ਤੁਹਾਡੇ ਨਾਲ ਕਿ ਉੱਥੇ ਬੈਠੇ ਹੋਣ ਕਿ ਉੱਥੇ ਸਾਰੇ ਪ੍ਰੋਟੈਸਟ ਕਰ ਰਹੇ ਨੇ?
ਦੇਖੋ, ਸਾਡੇ ਵੱਲੋਂ ਮੈਂ ਕੌਣ ਹੁੰਨਾ ਕਹਿਣੇ ਵਾਲਾ, ਇੱਕ ਸ਼ੇਰੇ ਜਥੇਬੰਦੀ ਕੌਣ, ਸ਼ੇਰੇ ਪੰਜਾਬ ਜਥੇਬੰਦੀ, ਅਸੀਂ ਕਿਵੇਂ ਡਿਸੀਜਨ ਲੈ ਸਕਦੇ ਹਾਂ? ਇਹ ਮੋਰਚੇ ਦਾ ਡਿਸੀਜਨ ਆਏਗਾ। ਹੁਣ ਵੀ ਜਦੋਂ ਜਾਣਾ ਦਿੱਲੀ ਨੂੰ ਕੂਚ ਕਰਨ ਜਾਣਾ, ਜਦੋਂ ਅਸੀਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਬੈਠੇ ਆ, ਸਾਨੂੰ ਸਰਕਾਰ ਨੇ ਰੋਕਿਆ ਹੈਗਾ ਅੱਗੇ ਤੇ ਪਿੱਛੇ ਤਾਂ ਕੋਈ ਤਾਰ ਨਹੀਂ, ਬੈਰੀਗੇਡ ਨਹੀਂ ਲਾਤੇ ਅਸੀਂ ਮੋਰਚੇ ਵਾਲਿਆਂ ਨੇ, ਕੋਈ ਕਿੱਲਾਂ ਨਹੀਂ ਗੜਤੀਆਂ, ਕਿਸੇ ਨੂੰ ਕੋਈ ਰੋਕ ਨਹੀਂ, ਕੋਈ ਵੀ ਆ ਸਕਦਾ, ਪਰ ਮਨਸ਼ਾ ਸਾਫ਼ ਕਰਨੀ ਪਊਗੀ।
ਉਹ ਤਾਂ Ruldu Singh Mansa ਕਹਿੰਦੇ ਕਿ ਐਂ ਥੋੜੀ ਮੋਰਚੇ ਜਿੱਤੇ ਜਾਂਦੇ ਆ, ਕਹਿੰਦੇ ਕੋਈ ਸਮਾਂ ਹੁੰਦਾ, ਕਹਿੰਦੇ ਸਮੇਂ ਤੋਂ ਬਾਅਦ ਚੱਲਣਾ ਪੈਂਦਾ, ਕਹਿੰਦੇ ਇੱਕੋ ਦਮ ਜਾ ਕੇ ਬੈਠ ਕੇ ਕਹਿੰਦੇ ਐਂ ਕਾਮਯਾਬ ਨਹੀਂ ਹੁੰਦੇ ਕਹਿੰਦੇ।
ਜਿਹੜੀ Red ਲੀਰ ਆ, Ruldu Singh Mansa ਜਿਹਦੀ ਗੱਲ ਕਰਦੇ ਆ, ਮੈਂ ਉਹਨੂੰ Red ਲੀਰ ਕਹਿੰਦਾ, ਓਹਦਾ ਕੰਮ ਹੈ ਕੁੱਤੇ ਵਾਂਗਣ ਭੌਂਕਣਾ। ਉਹ ਕੁਝ ਦਿਨ ਪਹਿਲਾਂ ਜਦੋਂ ਕੁਝ ਵਪਾਰੀ ਜਾਂ ਕੁਝ ਲੋਕਾਂ ਨੇ ਹੁੱਲੜਬਾਜ਼ੀ ਕਰਨੇ ਦੀ ਸ਼ੰਭੂ ਬਾਰਡਰ ਤੇ ਕੋਸ਼ਿਸ਼ ਕੀਤੀ ਸੀਗੀ, ਉਦੋਂ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਸਟੇਟਮੈਂਟ ਮੈਂ ਪੇਪਰਾਂ 'ਚ ਪੜ੍ਹੀ ਆ, ਉਹ ਕਹਿੰਦੇ ਹਲੇ ਸਮਾਂ ਨਹੀਂ ਸੀ ਤੇ ਰਸਤਾ ਛੱਡਣਾ ਚਾਹੀਦਾ, ਕਿਸਾਨਾਂ ਨੂੰ ਸਮਝਦਾਰੀ ਦਿਖਾਉਣੀ ਚਾਹੀਦੀ ਆ, ਸਾਡੇ ਆਗੂਆਂ ਨੇ ਸਮਝਦਾਰੀ ਦਿਖਾਉਣੀ ਚਾਹੀਦੀ ਆ। ਮੈਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਸ ਕਾਮਰੇਡ ਨੂੰ, Ruldu Singh Mansa ਨੂੰ, ਹੁਣ ਹਾਈ ਕੋਰਟ ਨੇ ਮਾਨਯੋਗ ਨੇ ਟਿੱਪਣੀ ਕੀਤੀ ਆ ਵੀ ਸਰਕਾਰ ਨੂੰ ਉਹਨਾਂ ਨੇ ਫਟਕਾਰ ਪਾਈ ਆ, ਤਾਂ ਹੁਣ ਉਹ ਬਿਆਨ ਦੇਣ ਵੀ ਇਹ ਕਿਸਾਨਾਂ ਨੇ ਰੋਡ ਰੋਕੇ ਸੀ ਕਿ ਜਾਂ ਇਹ ਸਰਕਾਰ ਨੇ ਰੋਡ ਰੋਕੇ ਸੀ। ਸੋ ਕਹਿਣ ਦਾ ਭਾਵ ਪਹਿਲਾਂ ਜਿਹੜੇ ਕਾਮਰੇਡ ਲਾਣਾ ਹੈਗਾ, ਇਹ ਆਪਣੀ ਮਨਸ਼ਾ 'ਚ ਦੇਖਣ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਆ, ਉਹ ਇਹਨਾਂ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ, ਉਹਨਾਂ ਦੇ ਮਨ ਦੀ ਭਾਵਨਾ ਮਨਸ਼ਾ ਅੰਦਰਲੀ ਕੀ ਆ। ਕਿਉਂਕਿ ਉਹਨਾਂ ਨੂੰ ਇਹ ਲੱਗਿਆ, ਜਿਹੜੀ Ruldu Singh Mansa ਗੱਲ ਕਰਦੇ ਆ, ਇਹ ਲੋਕ ਉਦੋਂ ਆ ਕੇ Ruldu Singh Mansa ਵਰਗੇ, ਅਸੀਂ ਪਹਿਲਾਂ ਵੀ ਰੌਲਾ ਪਾਉਣ ਤੇ ਵੀ ਨਹੀਂ ਨਾ ਉੱਠ ਕੇ ਜਾਓ, ਜਦੋਂ ਅਸੀਂ ਉੱਥੋਂ ਕਾਹਲ ਕਰਕੇ ਵੋਟਾਂ ਦੇ ਚੱਕਰ 'ਚ ਆਏ, ਇਹੀ Ruldu Singh Mansa ਨੇ ਕਿਰਕਰੀ ਕਰਵਾਈ ਸੀ ਦਿੱਲੀ ਦੇ ਵਿੱਚ, ਜਿਹੜਾ ਸ਼ੀਸ਼ਾ ਭੰਨ ਕੇ ਗੱਡੀ ਦਾ, ਉਹ ਇੱਕ ਕਿਸਾਨ ਸੰਯੁਕਤ ਕਿਸਾਨ ਮੋਰਚੇ ਤੇ ਇੱਕ ਵੱਡਾ ਬਲੇਮ ਲੱਗਿਆ ਸੀ, ਜਿਹੜਾ ਕੈਮਰਿਆਂ ਦੇ ਵਿੱਚ ਆ ਗਿਆ।
ਬਲੇਮਾਂ ਦੀ ਗੱਲ ਆਉਂਦੀ ਹੈ, ਕਈ ਲੋਕ ਇਹ ਵੀ ਕਹਿ ਦਿੰਦੇ ਨੇ ਕਿਵੇਂ ਜੁੜੀਏ ਕਿਸਾਨਾਂ ਨਾਲ, ਕਿਵੇਂ ਜਾਈਏ ਦਿੱਲੀ। ਕਹਿੰਦੇ ਬੜਾ ਘਪਲਾ ਹੋਇਆ, Ruldu Singh Mansa ਹੋਰਾਂ ਨੇ ਮੰਨਿਆ ਵੀ ਕਿ ਅਸੀਂ ਆਹ ਚੀਜ਼ਾਂ ਵੇਚਤੀਆਂ, ਇਹ ਪੈਸੇ ਕਈ ਹਜੇ ਤੱਕ ਰਾਮ ਫੂਲ ਸਾਹਿਬ ਹੋਰਾਂ ਨੇ ਵੀ ਕਿਹਾ ਸੀ ਇੰਨਾ ਕਰਜ਼ਾ ਸਾਡੇ ਤੇ, ਫਿਰ ਉਹ ਘਪਲੇ, ਕਰਜ਼ਾ ਵੇਚ ਕੇ ਖਾ ਗਏ। ਚੀਜ਼ਾਂ ਨੂੰ ਕਿਵੇਂ ਡਿਨਾਈ ਕੀਤਾ ਜਾਏਗਾ? ਜਿਹੜੇ ਲੋਕ ਫਿਰ ਤੁਹਾਡੇ ਨਾਲ ਕਿਵੇਂ ਤੁਰਨਗੇ, ਕਿਵੇਂ ਦਿੱਲੀ ਜਾਣਗੇ?
ਦੇਖੋ, ਮੈਂ ਆਪਣੀ ਜਥੇਬੰਦੀ ਵੱਲੋਂ, ਕਿਉਂਕਿ ਮੈਂ ਬੜਾ ਖੁੱਲ੍ਹ ਕੇ ਬੋਲਦਾ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਸੱਚ ਤੇ ਪਹਿਰਾ ਦੇਣਾ, ਲੋਕ ਕੀ ਸਮਝਦੇ ਨੇ ਕੀ ਨਹੀਂ ਸਮਝਦੇ ਨੇ, ਕਿਸੇ ਆਗੂ ਦੀ ਕੋਈ ਪਰਵਾਹ ਨਹੀਂ, ਕਿਸੇ ਸਰਕਾਰ ਦੀ ਕੋਈ ਪਰਵਾਹ ਨਾ ਕਿਸੇ ਦੀ ਨਹੀਂ, ਨਾ ਮੰਤਰੀ ਸੰਤਰੀ, ਸੱਚ ਤੇ ਪਹਿਰਾ ਦੇਣਾ ਵਾ। ਜਿਹੜੇ ਲੋਕਾਂ ਨੇ ਗਲਤ ਕੰਮ ਕੀਤੇ ਉਹ ਅੱਜ ਕਿੱਥੇ ਆ? ਅੱਜ ਕਈ ਉਸ ਟਾਈਮ ਦੇ ਨੌਜਵਾਨ ਜਿਹੜੇ ਤਾਂ 750 ਦੇ ਕਿਸਾਨ ਲਗਭਗ ਸ਼ਹੀਦ ਹੋ ਗਏ, ਉਹ ਇੱਕ ਵੱਖਰਾ, ਉਹਨਾਂ ਨੂੰ ਵੀ ਇਹਨਾਂ ਲੋਕਾਂ ਨੇ ਨਹੀਂ ਪੁੱਛਿਆ। ਬਹੁਤ ਨੌਜਵਾਨ ਇਹੋ ਜਿਹੇ ਬੈੱਡਾਂ ਤੇ ਪਏ ਨੇ ਜਿਨ੍ਹਾਂ ਦਾ ਘਰ-ਬਾਰ ਵਿਕ ਕੇ ਇਲਾਜਾਂ ਤੇ ਵੀ ਲੱਗ ਗਿਆ, ਉਹਨਾਂ ਕੋਲ ਪੈਸਾ ਨਹੀਂ ਹੈ। ਜਿਹੜਾ ਮੋਰ ਇਹ ਕੀ ਲੱਗਦੇ ਨੇ ਉਸ ਪੈਸੇ ਦੇ? ਕਿਉਂਕਿ ਜਿਹੜੇ ਪੈਸੇ ਰੱਖੀ ਬੈਠੇ ਨੇ, ਕਹਿੰਦੇ ਸੰਯੁਕਤ ਕਿਸਾਨ ਮੋਰਚੇ ਦਾ ਪੈਸਾ। ਮੈਨੂੰ ਐਂ ਦੱਸਣ ਵੀ ਕਿਹੜੇ ਕਿਸਾਨ ਆਗੂ ਦਾ ਪੈਸਾ ਉਹਦੇ ਵਿੱਚ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ, NRIਆਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈਗੀ ਆ, ਕਿਉਂਕਿ ਹਰ ਇੱਕ ਚੁੱਲ੍ਹੇ ਦੀ ਲੜਾਈ ਸੀ। ਉਹ ਲੋਕਾਂ ਨੇ ਉਹ ਕਿਵੇਂ ਲੜਿਆ, ਕਿਵੇਂ ਆਪ ਦੀਆਂ ਵਹੀਰਾਂ ਦਿੱਲੀ ਨੂੰ ਘੱਤੀਆਂ, ਕਿਵੇਂ ਉਹਦੇ ਵਿੱਚ ਯੋਗਦਾਨ ਪਾਇਆ, ਪੂਰੇ ਭਾਰਤ ਨੇ ਔਰ ਵਰਲਡ ਨੇ ਯੋਗਦਾਨ ਪਾਇਆ ਉਹਦੇ ਵਿੱਚ। ਇਹ ਅੱਜ ਕਿਉਂ ਉਹਨਾਂ ਲੋਕਾਂ ਦਾ ਇਲਾਜ ਨਹੀਂ ਕਰਾ ਰਹੇ? ਅੱਜ ਅਸੀਂ ਫੇਰ ਵੀ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਜਿਹੜੇ ਵੀਰਾਂ ਦੀਆਂ ਅੱਖਾਂ ਚਲੇ ਗਏ ਉਹਨਾਂ ਦੀਆਂ ਅੱਖਾਂ ਤਾਂ ਲਿਆ ਨਹੀਂ ਸਕਦੇ। ਜਿੰਨਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਹੋਇਆ ਉਹਨਾਂ ਦੀ ਹੈਲਪ ਕੀਤੀ ਗਈ, ਕੁਝ ਵੀਰ ਰਹਿੰਦੇ ਨੇ। ਔਰ ਜਿਹੜੇ ਟਰੈਕਟਰ ਭੰਨੇ ਗਏ ਆ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀਡੀਓ ਮਿਲਣਗੀਆਂ। ਕੱਲ੍ਹ ਹਰਿਆਣੇ 'ਚ ਅਸੀਂ ਗਏ ਸੀ, ਮੈਂ ਨਹੀਂ ਸੀ ਗਿਆ, ਕੁਹਾੜ ਸਾਹਿਬ ਗਏ ਸੀ, ਡੱਲੇਵਾਲ ਸਾਹਿਬ ਗਏ ਸੀ, ਦੋਨੇ ਮੋਰਚਿਆਂ ਵੱਲੋਂ 30,000 ਤੱਕ ਟਰੈਕਟਰ ਤੇ ਉਹਨਾਂ ਦਾ ਭਾਵੇਂ 80,000 ਲੱਗਿਆ। ਜਿਨ੍ਹਾਂ ਦੇ ਵੀ ਟਰੈਕਟਰ ਭੰਨੇ ਗਏ, ਗੱਡੀਆਂ ਭੰਨੇ ਗਏ, ਜਿੰਨੇ ਜੋਗੇ ਅਸੀਂ ਹੈਗੇ ਆਪ ਦੀਆਂ ਜੇਬਾਂ 'ਚੋਂ ਇਕੱਠਾ ਕਰਕੇ ਉਹ ਉਹਨਾਂ ਦੀ ਭਰਪਾਈ ਕਰਦਾ, ਲੋਕ ਭਰੋਸਾ ਕਰਨਗੇ। ਪਰ ਆਹੀ ਚੀਜ਼ ਤਾਂ ਪਰਖ ਦੀ ਗੱਲ ਆ ਵੀ ਇਹ ਲੋਕ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਆ, ਕਿਉਂਕਿ ਇਹ ਮੰਗਾਂ, ਕਿਉਂਕਿ ਕਰਜ਼ਾ ਮੁਕਤੀ ਤੇ ਜਿਹੜਾ ਕਾਮਰੇਡ ਲਾਣਾ ਕਦੇ ਵੀ ਲੜਾਈ ਨਹੀਂ ਲੜਨੀ ਚਾਹੁੰਦਾ।
ਭੰਗੂ ਸਾਹਿਬ, ਇਸ ਦੇ ਵਿੱਚ ਸਵਾਲ ਬੜੇ ਉੱਠਦੇ ਨੇ ਕਿਸਾਨ ਜਥੇਬੰਦੀਆਂ ਤੇ। ਰਾਜੇਵਾਲ ਸਾਹਿਬ ਹੋਰਾਂ ਦਾ ਵੀ ਘਿਰਾਓ ਕੀਤਾ ਕਈ ਨੌਜਵਾਨਾਂ ਨੇ, ਉਹ ਵੀ ਕਿਸਾਨ ਹੀ ਸੀਗੇ। ਘਿਰਾਓ ਇਸ ਕਰਕੇ ਕਰਨਾ ਪਿਆ, ਕਹਿੰਦੇ ਕਿ ਸਾਡੇ ਨਾਲ ਵਾਅਦੇ ਸੀਗੇ ਪਰਚੇ ਰੱਦ ਹੋਣਗੇ, ਸਾਡੇ ਨਾਲ ਵਾਅਦੇ ਸੀਗੇ ਤੁਹਾਡੇ ਜੇ ਪਰਿਵਾਰ ਸ਼ਹੀਦ ਹੋਏ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਸਾਡੇ ਨਾਲ ਵਾਅਦੇ ਸੀਗੇ ਤੁਹਾਡੇ ਨਾਲ ਖੜਾਂਗੇ, ਨਾ ਕਹਿੰਦੇ ਨਾਲ ਖੜੇ, ਨਾ ਨੌਕਰੀ ਨਾ ਕੋਈ ਪਰਚੇ ਰੱਦ, ਉਸੇ ਤਰੀਕੇ ਨਾਲ ਚੱਲ ਰਹੇ ਆ। ਕਹਿੰਦੇ ਕਿਸਾਨ ਨਾਲ ਨਹੀਂ ਖੜਦੇ, ਔਖੇ ਵੇਲੇ ਕਹਿੰਦੇ ਭੱਜ ਜਾਂਦੇ ਆ, ਫਿਰ ਆਪਣਾ ਹੀ ਦੇਖਦੇ ਆ। ਕਹਿੰਦੇ
ਮੈਂ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲੋਂ ਆਪਣੀ ਜ਼ਿੰਮੇਵਾਰੀ ਨਾਲ ਦਾਅਵੇ ਨਾਲ ਕਹਿ ਸਕਦਾ ਔਰ ਸ਼ੇਰੇ ਪੰਜਾਬ ਜਥੇਬੰਦੀ ਨਾਲ ਦਾਅਵੇ ਨਾਲ ਕਹਿ ਸਕਦਾ, ਜਿਹੜੇ ਵੀ ਵੀਰਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਦੇ ਨਾਲ ਖੜ੍ਹੇ ਹਾਂ ਜਿੰਨੇ ਜੋਗੇ ਆ। ਕਿਸੇ ਦੇ ਘਰ ਗਏ ਆ, ਜੇ ਕਿਸੇ ਲਈ ਅਪੀਲ ਕਰਨੀ ਆ ਨਾ, ਕਿਸੇ ਦੀ ਅੱਖ ਗਈ ਆ, ਮੇਰਾ ਇਹ ਠੋਕ ਕੇ ਜਥੇਬੰਦੀਆਂ ਦੇ ਵਿੱਚ ਸਵਾਲ ਸੀਗਾ, ਖਾਲੀ ਹੱਥ ਅਸੀਂ ਨਹੀਂ ਕਿਸੇ ਦੇ ਜਾਣਾ। ਆਪ ਦੀਆਂ ਜਥੇਬੰਦੀਆਂ ਤੋਂ ਕਿਵੇਂ ਵੀ ਕੇਡਰ ਤੋਂ ਇਕੱਠਾ ਕਰੋ ਉਹ ਪੈਸਾ ਨਾ, ਸਾਡਾ ਕੋਈ ਇਹੋ ਜਿਹਾ ਮੈਟਰ ਨਹੀਂ ਹੈਗਾ। ਤਾਂ ਲੋਕ ਭਰੋਸਾ ਕਰਦੇ ਆ, ਭਰੋਸਾ ਤੋੜਿਆ ਕਿਵੇਂ ਆ, ਭਰੋਸਾ ਦੁਬਾਰਾ ਲੋਕਾਂ 'ਚ ਬਣੂਗਾ, ਪਰ ਸਮਝਣੇ ਦੀ ਲੋੜ ਆ। ਅੱਜ ਜਿਹੜੇ ਕਾਮਰੇਡ ਲੋਕ ਗੁਰੂ ਗ੍ਰੰਥ ਸਾਹਿਬ ਕੰਨੀ ਪਿੱਠ ਕਰਕੇ ਖੜਦੇ ਨੇ ਔਰ ਗੁਰੂ ਘਰਾਂ 'ਚ ਮੀਟਿੰਗਾਂ ਕਰਦੇ ਨੇ, ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੇ ਉਹਨਾਂ ਦੇ ਸਾਹਮਣੇ ਉਹਨਾਂ ਦਾ ਕੇਡਰ ਬੈਠਾ, ਉਹਨਾਂ ਦੇ ਸ੍ਰੀ ਸਾਹਿਬ ਪਾਈ ਹੁੰਦੀ ਆ, ਉਹ ਉਹਨਾਂ ਦਾ ਭਾਸ਼ਣ ਸੁਣਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਸਮਝ ਹੈਗੀ ਵੀ ਇਹ ਜਿਹੜਾ ਸਾਡਾ ਆਗੂ ਹੈ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਨਫ਼ਰਤ ਕਰਦਾ। ਗੁਰੂ ਸਾਹਿਬ ਗੁਰਦੁਆਰਾ ਸਾਹਿਬ ਆਉਂਦੇ ਨੇ, ਲੰਗਰ ਵੀ ਛਕਦੇ, ਗੁਰੂ ਫਤਿਹ ਨਹੀਂ ਬੁਲਾਉਂਦੇ, ਔਰ ਦੂਜੀ ਸਭ ਤੋਂ ਵੱਡੀ ਗੱਲ, ਕਦੇ ਸਾਡੇ ਗੁਰੂ ਸਾਹਿਬ ਨੂੰ ਨਮਸਕਾਰ ਨਹੀਂ ਕਰਦੇ। ਕਿਉਂਕਿ ਸਮਝਣੇ ਦੀ ਲੋੜ ਆ, ਇਹ ਲੋਕਾਂ ਨੂੰ ਵੀ ਨਾ ਸਮਝਣਾ ਪਊਗਾ ਵੀ ਕਾਮਰੇਡ ਲਾਣੇ ਦੀ ਸੋਚ ਕੀ ਹੈਗੀ ਆ, ਕਿਉਂਕਿ MSP ਦੀ ਲੜਾਈ ਹੈਗੀ ਆ, MSP guarantee ਕਾਨੂੰਨ ਦੀ ਗੱਲ ਹੈਗੀ ਆ, ਕੀ ਇਹ ਲੋਕ ਸੱਚੇ ਇਮਾਨਦਾਰੀ ਨਾਲ ਲੜਨੇ ਚਾਹੁੰਦੇ ਆ? ਮੈਂ ਤੁਹਾਨੂੰ ਉਗਰਾਹਾਂ ਦੀ ਗੱਲ ਕਰਦਾ, ਮੈਂ ਉਸ ਟਾਈਮ ਕਰਨਾਲ ਦੇ ਵਿੱਚ ਬੈਠਾ ਸੀਗਾ, ਜਿਹੜੀ 7 ਕੋਆਰਡੀਨੇਟ ਮੈਂਬਰਾਂ ਦੀ ਜਿਹੜੀ ਮੀਟਿੰਗ ਦੀ ਡਾਕਟਰ ਦਰਸ਼ਨਪਾਲ ਸੀ, ਉਹ 'ਚ ਯੂਪੀ ਵਾਲਾ ਵੀ ਸੀ ਆਗੂ, ਜਿਹਨੇ ਯੂਪੀ, ਹਾਂ, ਨਾ ਨਾ ਨਾ, ਟਿਕੈਤ ਸਾਹਿਬ ਜਿਹਨੂੰ ਕਹਿੰਦੇ ਆ। ਹਾਂ, ਪੰਜਾਬ 'ਚ ਆ ਕੇ ਤਾਂ ਵੱਡੇ ਵੱਡੇ ਬਿਆਨ ਠੋਕਦੇ ਨੇ, ਉਹ ਦਾਗਦੇ ਨੇ, ਪਰ ਦਿੱਲੀ ਉਹਨਾਂ ਨੇ ਲਖੀਮਪੁਰ 'ਚ ਕੁਝ ਨਹੀਂ ਕਰਿਆ। ਅਸੀਂ ਆਪ ਆਪਣੇ ਅੱਖਾਂ ਨਾਲ ਤੇ ਕੰਨਾਂ ਨਾਲ ਸਾਰਾ ਕੁਝ ਵੇਖਿਆ ਵਾ, ਉੱਥੇ ਦੇਖਿਆ ਸੁਣਿਆ, ਕਿਉਂਕਿ ਉਹ ਪਰਿਵਾਰ ਜਿਹੜੇ 4 ਪਰਿਵਾਰਾਂ ਦੇ ਪੁੱਤ ਸ਼ਹੀਦ ਹੋਏ ਸੀ, ਇੱਕ ਪੱਤਰਕਾਰ ਦਾ, ਜੋ ਉਹਨਾਂ ਨੇ ਉਸ ਆਗੂ ਨੂੰ ਲਾਹਨਤਾਂ ਪਾਈਆਂ, ਲੱਖ ਲਾਹਨਤਾਂ ਮੈਂ ਕਿਹਾ ਯਾਰ, ਕਿਉਂਕਿ ਕਹਿਣ ਦਾ ਭਾਵ ਉਹਨਾਂ ਦੀ ਕਦੇ ਸਾਰ ਨਹੀਂ ਲਈ। ਲਖੀਮਪੁਰ ਦਾ ਇਹਨਾਂ ਲੋਕਾਂ ਨੇ ਇਨਸਾਫ ਲੈ ਲਿਆ ਤਾਂ ਰਾਜੇਵਾਲ ਨੂੰ ਤਾਂ ਘੇਰਨਾ ਹੀ ਸੀ ਲੋਕਾਂ ਨੇ। ਅੱਜ ਫਿਰ ਰਾਜੇਵਾਲ ਸਾਹਿਬ ਹੈ ਕਿੱਥੇ ਆ? 4500 ਵੋਟਾਂ ਤੇ ਸਿਮਟ ਕੇ ਬਹਿ ਗਏ। ਪਰ ਮੈਂ ਇਸ ਕਰਕੇ ਮੈਨੂੰ ਅਫਸੋਸ ਆ, ਜਦੋਂ ਵੀ ਨਾ ਆਗੂਆਂ ਨੇ ਬਦਨਾਮ ਕੀਤਾ, ਕਿਸਾਨ ਨੂੰ ਕੀਤਾ, ਕਿਸਾਨ ਸਾਡੇ ਥੱਕ ਗਏ, ਕਿਸਾਨਾਂ ਕਰਕੇ ਅਸੀਂ ਇਲੈਕਸ਼ਨ 'ਚ ਆਏ ਆ। ਜੇ ਕਿਸਾਨਾਂ ਕਰਕੇ ਜਾਂ ਆਵਾਮ ਦੀ ਮੰਗ ਸੀਗੀ ਇਲੈਕਸ਼ਨ 'ਚ ਆਉਣੇ ਦੀ, ਫਿਰ ਇਹ ਲੋਕ 4000, 4500, 500 ਵੋਟ ਤੇ ਕਿਉਂ ਸਿਮਟੇ? ਇਹ ਕਰਕੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਭਰੋਸਾ ਰੱਖਣਾ ਚਾਹੀਦਾ, ਵਿਸ਼ਵਾਸ ਨਹੀਂ ਲੜਾਂਗੇ। ਜੇ ਅੱਜ ਮੋਰਚੇ ਲੱਗੇ ਤੇ ਇਸ ਮੋਰਚੇ ਨੇ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਸਾਇਲੈਂਟ ਇੰਨਾ ਕੰਮ ਕੀਤਾ ਸੀ, ਨਾਨ ਪੋਲੀਟੀਕਲ ਹੈਗੇ ਲੋਕ, ਸਾਡੇ ਤੇ ਜਿਹੜਾ ਮਰਜ਼ੀ ਦੋਸ਼ ਲਾਉਣ, ਅਸੀਂ ਕਿਸੇ ਨੂੰ ਵੋਟ ਪਾਉਣੇ ਨੂੰ ਨਹੀਂ ਕਿਹਾ ਔਰ ਨਾ ਕਿਹਾ ਵੀ ਵੋਟ ਨਾ ਪਾਓ, ਪਰ ਬਹੁਤ ਜ਼ਿਆਦਾ ਅੱਜ ਕਿਤੇ ਜੇ ਸਰਕਾਰ ਹੈਗੀ NDA, Modi ਦਾ ਹੰਕਾਰ ਟੁੱਟਿਆ, ਅੱਜ ਸੈਂਟਰ ਸਰਕਾਰ ਬਣੀ ਆ ਤਾਂ ਫੌੜੀਆਂ ਤੇ ਹੈਗੀ ਵਾ।
ਬਹੁਤ ਸ਼ੁਕਰੀਆ। ਭੰਗੂ ਸਾਹਿਬ ਸਾਡੇ ਨਾਲ ਸੀ, ਜਿਸ ਤਰ੍ਹਾਂ ਗੱਲ ਕੀਤੀ ਹੈ ਤਾਂ ਜੋ ਕੁਝ ਕਿਸਾਨਾਂ ਨੇ ਦਿੱਲੀ ਜਾਣਾ ਹੈ, ਜੋ ਕੁਝ ਪਹਿਲਾਂ ਹੋਇਆ ਉਸ ਬਾਰੇ ਵੀ ਗੱਲਬਾਤ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਵੀਡੀਓ ਤੇ ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।